ਸਰ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਗੁਰਸਿਮਰਨ ਭੁੱਲਰ ਹੈ ਜੀ, ਮੈਂ ਹਲਕਾ ਮਲੋਟ ਤੋਂ ਹਾਂ।
ਜੀ, ਅੱਜ ਵਿਕੀ ਮਿੱਡੂ ਖੇੜਾ ਫਾਊਂਡੇਸ਼ਨ ਵੱਲੋਂ ਇੱਕ ਨੇਕ ਉਪਰਾਲਾ ਕੀਤਾ ਗਿਆ ਹੈ।
ਹਾਂਜੀ।
ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਜਿੱਦਾਂ ਰੁੱਖਾਂ ਨੂੰ ਪਿਆਰ ਕਰਦੇ ਸੀ, ਸੰਦੇਸ਼ ਕੀ ਹੈ ਤੁਹਾਡੇ ਵੱਲੋਂ?
ਹਾਂਜੀ। ਇਹ ਬਹੁਤ ਵਧੀਆ ਉਪਰਾਲਾ ਹੈ ਜੀ। ਵਿੱਕੀ ਤੇ ਮੇਰਾ ਤਾਂ ਬਹੁਤ ਪਿਆਰ ਸੀਗਾ ਜੀ, ਅਸੀਂ ਇਕੱਠੇ ਪੜ੍ਹੇ ਹਾਂ, ਜਮਾਤੀ ਸੀਗੇ ਜੀ ਅਸੀਂ, ਤੇ ਅਸੀਂ ਤਾਂ ਬਹੁਤ ਲੰਬਾ ਸਮਾਂ ਇਕੱਠੇ ਰਹੇ ਹਾਂ। ਤੇ ਉਹਦੇ ਜਾਣ ਦਾ ਜਿਹੜਾ ਦੁੱਖ ਹੈ, ਘਾਟਾ ਹੈ, ਉਹ ਤਾਂ ਨਹੀਂ ਪੂਰਾ ਹੋਣਾ, ਪਰ ਸਾਡੇ ਵੱਲੋਂ ਚਲੋ ਇੱਕ ਇਹ ਉਪਰਾਲਾ ਜਿਹੜਾ ਬਾਈ ਅਜੇਪਾਲ ਮਿੱਡੂ ਖੇੜਾ ਜੀ ਨੇ ਸ਼ੁਰੂ ਕੀਤਾ, ਅਸੀਂ ਜਿੰਨਾ ਕੁ ਆਪਦਾ ਸਹਿਯੋਗ ਬਾਈ ਨੂੰ ਦੇ ਸਕਦੇ ਹਾਂ ਤੇ ਅਸੀਂ ਸਮੇਂ-ਸਮੇਂ ਤੇ ਦੇ ਰਹੇ ਹਾਂ ਉਹਨਾਂ ਨੂੰ।
ਤੁਸੀਂ ਕਿਹਾ ਮੇਰਾ ਜਮਾਤੀ ਸੀ ਵਿਕੀ ਮਿੱਡੂ ਖੇੜਾ, ਤਾਂ ਕੁਛ ਯਾਦਗਾਰ ਪਲ ਬਹੁਤ ਸਾਰੇ ਰਹੇ ਹੋਣੇ ਜਮਾਤਾਂ ਦੇ।
ਬਹੁਤ ਤੁਹਾਨੂੰ ਪਤਾ ਜੀ, ਜਦੋਂ ਸਕੂਲਿੰਗ ਤੇ ਕਾਲਜ ਦੇ ਵਿੱਚ ਜਿਹੜੇ ਸਮਾਂ ਹੁੰਦਾ ਜੀ, ਇਕੱਠੇ ਬੰਦਾ ਆਉਂਦਾ ਜਾਂਦਾ, ਮਿਲਦਾ ਵਰਤਦਾ, ਸਰਕਲ ਸੀਗਾ ਸਾਡਾ ਬਹੁਤ ਵੱਡਾ। ਉਹ ਮਿਹਨਤੀ ਬੜਾ ਸੀਗਾ। ਉਹ ਸਟੂਡੈਂਟ ਪੋਲਿਟਿਕਸ ਤੋਂ ਉੱਪਰ ਉੱਠ ਕੇ ਤਾਂ ਐਸਓਵਾਈ ਦੇ ਵਿੱਚ ਉਹਨੇ ਹੁਣ ਸਟੇਟ ਦੇ ਲੈਵਲ ਤੇ ਕੰਮ ਸ਼ੁਰੂ ਕਰ ਲਿਆ ਸੀਗਾ ਤੇ ਬਹੁਤ ਮਿਹਨਤੀ ਸੀਗਾ, ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਸਹਾਈ ਹੁੰਦਾ ਸੀ। ਤੇ ਉਹ ਚੀਜ਼ ਤਾਂ ਨਹੀਂ ਪੂਰੀ ਹੋਣੀ ਜਿਹੜਾ ਪਾਰਟੀ ਨੂੰ ਵੀ ਤੇ ਪਰਿਵਾਰ ਨੂੰ ਵੀ ਜਿਹੜਾ ਉਹਦੇ ਜਾਣ ਦਾ ਨੁਕਸਾਨ ਹੋਇਆ।
ਘਾਟਾ ਕਿੰਨਾ ਕੁ ਮੰਨਦੇ ਹੋ? ਬਹੁਤ ਵੱਡਾ ਘਾਟਾ ਸੀ, ਅੱਜ ਕੱਲ੍ਹ ਕਾਫੀ ਸਾਲ ਹੋ ਚੁੱਕੇ ਉਹਨਾਂ ਨੂੰ, ਪਰ ਅੱਜ ਵੀ ਤੁਸੀਂ ਉਹਨੂੰ ਯਾਦ ਬਰਾਬਰ ਕਰਦੇ ਹੋ।
ਸਭ ਤੋਂ ਹਾਂ, ਦੇਖੋ, ਚੰਗੇ ਇਨਸਾਨ ਹਮੇਸ਼ਾ ਯਾਦ ਰਹਿੰਦੇ ਆ, ਦਿਲਾਂ 'ਚ ਰਹਿੰਦੇ ਆ, ਤਾਂ ਇਹ ਨਾ ਭੁੱਲਣ ਵਾਲਾ ਘਾਟਾ ਹੈ ਤੇ ਇਹ ਪੂਰਾ ਮੇਰੇ ਹਿਸਾਬ ਨਾਲ ਤਾਂ ਨਹੀਂ ਹੋ ਸਕਦਾ, ਪਰ ਚਲੋ ਜੋ ਮਹਾਰਾਜ ਨੂੰ ਮਨਜ਼ੂਰ ਆ, ਹੋਣਾ ਤਾਂ ਉਹੀ ਹੈ ਜੀ, ਸਭ ਨੇ ਜਾਣਾ, ਪਰ ਉਹਦਾ ਹਜੇ ਜਾਣ ਦਾ ਸਮਾਂ ਨਹੀਂ ਸੀ। ਹਜੇ ਉਹਨੇ ਬਹੁਤ ਕੁਝ ਕਰਨਾ ਸੀ ਆਪਦੀ ਜ਼ਿੰਦਗੀ ਦੇ ਵਿੱਚ, ਪਰਿਵਾਰ ਵਾਸਤੇ ਵੀ, ਸੱਜਣਾ ਮਿੱਤਰਾਂ ਵਾਸਤੇ ਵੀ, ਪੰਜਾਬ ਵਾਸਤੇ ਵੀ, ਜਿਹੜਾ ਉਹ ਅਧੂਰਾ ਹੈ। ਪਰ ਅਜੇਪਾਲ ਬਾਈ ਹੁਣ ਉਸ ਚੀਜ਼ ਨੂੰ ਪੂਰਾ ਕਰਨ ਦੀ ਪੂਰੀ ਕਰ ਰਹੇ ਹੈ ਕੋਸ਼ਿਸ਼ ਵੀ ਪੂਰਾ ਹੋ ਜੇ।
ਮੈਸੇਜ ਨੌਜਵਾਨੀ ਨੂੰ ਦੇਣਾ ਚਾਹੋਗੇ?
ਅੱਜ ਦੇ ਸਮੇਂ 'ਚ ਸਭ ਤੋਂ ਵੱਡਾ ਮੈਸੇਜ ਤਾਂ ਇਹੀ ਹੈ ਜੀ ਵੀ ਨਸ਼ੇ ਛੱਡ ਕੇ ਤੇ ਤੁਸੀਂ ਚੰਗੇ ਸਪੋਰਟਸਮੈਨ ਬਣੋ, ਕਿਉਂਕਿ ਸਾਡਾ ਭਰਾ ਵਿੱਕੀ ਵੀ ਇੱਕ ਵਧੀਆ ਸਪੋਰਟਸਮੈਨ ਵੀ ਸੀ। ਸਿਆਸਤ ਦੇ ਨਾਲ ਨਾਲ ਉਹ ਇੱਕ ਸਪੋਰਟਸਮੈਨ ਵੀ ਸੀ। ਮੈਂ ਖੁਦ ਨੈਸ਼ਨਲ ਸ਼ੂਟਰ ਹਾਂ ਜੀ, ਪਲੇਅਰ ਹਾਂ, ਪਰ ਆਪਣਾ ਅੱਜ ਦੇ ਟਾਈਮ ਦੇ ਵਿੱਚ ਮੇਰੀ ਤਾਂ ਸਾਰੇ ਨੌਜਵਾਨਾਂ ਨੂੰ ਇਹੀ ਅਪੀਲ ਹੈ ਵੀ ਨਸ਼ੇ ਛੱਡ ਕੇ ਕਿਸੇ ਨਾ ਕਿਸੇ ਗੇਮ 'ਚ ਜਾਂ ਕਿਸੇ ਨਾ ਕਿਸੇ ਕਿੱਤੇ ਨਾਲ ਜੁੜੋ। ਅੱਜ ਕੱਲ੍ਹ ਫਾਰਮਿੰਗ ਵੀ ਬੜੀ ਮਾਡਰਨ ਹੋ ਗਈ। ਨੌਜਵਾਨਾਂ ਨੂੰ ਆਪਦੇ ਬਜ਼ੁਰਗਾਂ ਦਾ ਸਾਥ ਦੇਣਾ ਚਾਹੀਦਾ ਹੈ, ਖੇਤੀਬਾੜੀ 'ਚ ਜੁੜਨਾ ਚਾਹੀਦਾ, ਹੋਰ ਕਿਸੇ ਕਿੱਤੇ 'ਚ ਜੁੜਨਾ ਚਾਹੀਦਾ, ਸਪੋਰਟਸ ਦੇ ਵਿੱਚ ਜੁੜਨਾ ਚਾਹੀਦਾ। ਤੇ ਪਰ ਇਹ ਜਿਹੜੇ ਮਾੜੀਆਂ ਚੀਜ਼ਾਂ, ਮਾੜੀਆਂ ਸੰਗਤਾਂ, ਇਹਨਾਂ ਨੂੰ ਛੱਡ ਕੇ ਇੱਕ ਚੰਗਾ ਉਪਰਾਲਾ ਸਾਰੇ ਨੌਜਵਾਨਾਂ ਨੂੰ ਕਰਨਾ ਚਾਹੀਦਾ।